ਪੁਰਾਣੇ ਸਮੇਂ 'ਚ ਹੁਣ ਲੋਕੀ ਕਹਿੰਦੇ ਮੇਰੇ 'ਚ ਯਾਰ ਆਹ ਫਲਾਨਾ ਬਾਬਾ ਆ ਗਿਆ, ਮੇਰੇ 'ਚ ਮਾਤਾ ਆ ਗਈ।
ਹਾਂ।
ਸੱਤ ਸੌ ਛਿਆਸੀ ਸਾਲ ਸਾਡੇ ਤੇ ਰਾਜ ਕੀਤਾ ਮੁਸਲਮਾਨਾਂ ਨੇ, ਉਦੋਂ ਤਾਂ ਕਿਸੇ 'ਚ ਆਈ ਨਹੀਂ, ਉਦੋਂ ਡੰਡੇ ਪੈਂਦੇ ਸੀ।
ਹਾਂ।
ਜਦੋਂ ਅੰਗਰੇਜ਼ਾਂ ਨੇ ਰਾਜ ਕੀਤਾ ਉਦੋਂ ਨਹੀਂ ਆਈ ਮਾਤਾ ਸਾਡੇ 'ਚ, ਉਦੋਂ ਨਹੀਂ ਪੀਰ ਕੋਟਲੇ ਵਾਲਾ ਸਾਡੇ 'ਚ ਆਇਆ, ਕਾਹਤੋਂ ਨਹੀਂ ਆਇਆ? ਉਦੋਂ ਇਹਨਾਂ ਦੇ ਡੰਡੇ ਪੈਂਦੇ ਸੀ। ਤੇ ਹੁਣ ਜਦੋਂ ਲੋੜ ਹੀ ਨਹੀਂ ਕਿਸੇ ਚੀਜ਼ ਦੀ, ਹੁਣ ਸਾਡੇ 'ਚ ਬਾਬੇ ਆਈ ਜਾਂਦੇ ਨੇ।
ਹੁਣ ਬਾਬੇ।
ਕੋਈ ਕਹਿੰਦਾ ਮੇਰੇ 'ਚ ਸ਼ਹੀਦ ਆਉਂਦੇ ਨੇ, ਵੀ ਸ਼ਹੀਦ ਐਡੀ ਪਹਿਲਾਂ ਨੇ ਜਿਹੜੇ ਤੇਰੇ 'ਚ ਆ ਜਾਣਗੇ। ਮੈਂ ਕਈ ਵਾਰੀ ਪੁੱਛਦਾ ਹੁੰਦਾ, ਮੈਨੂੰ ਜੋ ਕੋਈ ਕਹਿੰਦਾ ਨਾ ਮੈਂ ਫਲਾਣੇ ਦੀ ਗੱਦੀ ਲਾਉਣਾ, ਉਹ ਕਹਿੰਦੇ ਹੁੰਦੇ ਨਾ ਵੀ ਜੇ ਲਾਲਾ ਹੋਵੇ, ਲਾਲਾ ਹੋਵੇ ਉਹਦੇ ਕਿਤੇ ਦੁਕਾਨਾਂ ਦੁਕਾਨਾਂ ਨਿਕਲ ਆਉਂਦੀਆਂ ਨੇ।
ਹਾਂ। ਹਾਂ।
ਮੈਂ ਹਾਸੇ ਹੋਈ ਨਹੀਂ ਜੀ ਗੱਲ ਆ, ਕੋਈ ਭਾਈ ਗੁੱਸਾ ਵੀ ਨਾ ਕਰਿਓ ਇਹ ਗੱਲ ਦਾ। ਲਾਲਾ ਹੋਵੇ ਨਾ, ਉਹ ਕਹੂਗਾ ਜੀ ਉਹਦੇ ਜੇ ਮਰਨ ਤੋਂ ਬਾਅਦ ਕਿਤੇ ਜੇ ਨੰਬਰ ਨੰਬਰ ਉਹਦਾ, ਮੈਂ ਕਹਿੰਦਾ ਮੇਰੀਆਂ ਦੁਕਾਨਾਂ ਨਿਕਲੇ ਆ, ਮੇਰੇ ਪਲਾਟ। ਜਿਵੇਂ ਜੀ ਜ਼ਿਮੀਂਦਾਰ ਭਾਈਚਾਰਾ ਹੋਵੇ, ਉਹ ਕਹਿ ਦਿੰਦਾ ਵੀ ਯਾਰ ਮੇਰੇ ਬਈ ਭਲਾ ਫਲਾਣੇ ਥਾਂ ਵੀ ਜ਼ਮੀਨ ਜਮੂਨ ਨਿਕਲੇ, ਤੇ ਸਾਡੇ ਕਈ ਵਾਰੀ ਨਾਰਮਲ ਭਾਈਚਾਰੇ ਉਹ ਕਹਿੰਦੇ ਸਾਡੀ ਗੱਦੀ ਨਿਕਲੇ,
ਹੂੰ।
ਉਹਨਾਂ ਦੀ ਗੱਦੀ ਨਿਕਲੇ ਆਉਂਦੀ ਆ।
ਚਿਰਾਗ ਲੱਗਦੇ ਤੁਹਾਡੇ ਘਰੇ,
ਹਾਂ,
ਚਿਰਾਗ ਲੱਗਦੇ ਆ।
ਤੁਹਾਡੇ ਘਰੇ ਚੰਗੇ ਨਿਕਲਦੇ।
ਸਹੀ ਗੱਲ ਹੈ, ਬਹੁਤ ਧੰਦਾ ਚੱਲਿਆ ਹਨਾ।
ਬਾਹਲਾ ਹੀ।
ਇੱਕ ਪਿੰਡ ਦੇ ਵਿੱਚ ਤੁਹਾਨੂੰ ਮੈਂ ਵੀਹ ਵੀਹ ਗੱਦੀਆਂ ਦਿਖਾ ਦੂੰ ਵੀ ਮੇਰੇ ਆ ਫਲਾਣੇ ਦੀ ਗੱਦੀ ਚੱਲਦੀ ਹੈ ਜੀ, ਮੇਰੇ ਫਲਾਣੇ ਦੀ ਗੱਦੀ ਚੱਲਦੀ ਆ। ਬੇੜਾ ਹੀ ਗਰਕ ਸਾਡਾ ਇਹਨਾਂ ਨੇ ਕਰਿਆ ਹੋਇਆ ਵੀਰੇ।
ਹੂੰ।
ਸਿੱਖ ਇਤਿਹਾਸ ਵੱਲ ਕਿਵੇਂ ਜੁੜੂਗਾ? ਤੂੰ ਮੈਂ ਮੰਨ ਲਾ ਵੀ ਆਮ ਘਰ 'ਚ ਮੈਂ ਤੈਨੂੰ ਦੱਸ ਦਿੰਦਾ, ਉਹ ਕਹਿੰਦਾ ਹੁੰਦਾ ਵੀ ਉਹ ਜਿਵੇਂ ਮੈਂ ਕਹਿੰਦਾ ਹੁੰਦਾ ਵੀ ਜਿਵੇਂ ਬਾਬੇ ਨਹੀਂ ਫਿਰਦੇ ਹੁੰਦੇ, ਉਹ ਕਹਿੰਦਾ ਤੇਰੇ ਮੇਦੇ 'ਚ ਕਾਕਾ ਜ਼ਿਆਦਾ ਗਰਮੀ ਲੱਗਦੀ ਹੈ।
ਹਾਂ।
ਉਹ ਕਹਿੰਦਾ ਹੁੰਦਾ ਗੱਲਾਂ ਹੀ ਉਹਨਾਂ ਕੋਲ ਦੋ ਤਿੰਨ ਹੁੰਦੀਆਂ। ਮੈਂ ਤਾਂ ਆਪ ਫੜ ਲੈਂਦਾ ਵੀਰੇ ਇਹਨਾਂ ਨੂੰ, ਮੈਂ ਤਾਂ ਆਪ ਕਰ ਲੈਂਦਾ ਇਹੋ ਜਿਹਾ ਕੁਛ, ਤੇ ਮੈਂ ਤੁਹਾਡਾ ਇਹਦਾ ਹੱਥ ਦੇ ਕੇ ਦੱਸ ਦਿੰਦਾ ਵੀ ਕੀ ਆ। ਉਹਦੇ ਕੋਲੇ ਸਟੰਟ ਜਿਹੇ ਦੋ ਚਾਰ ਹੁੰਦੇ ਨੇ। ਆਹਾ ਹਾ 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 ਹਾ, ਕਾਲੀ ਗਊ ਨੂੰ ਕੇਲੇ ਪਾਇਆ ਕਰ, ਵੀ ਨਾ ਤਾਂ ਕਾਲੀ ਗਊ ਲੱਭੇ ਛੇਤੀ, ਨਾ ਨਾ ਬੰਦਾ ਕੇਲੇ ਤਾਂ ਬੰਦੇ ਦੇ ਆਪ ਨੂੰ ਨਹੀਂ ਜੁੜਦੇ
ਤੇ ਨਾ।
ਕੇਲੇ ਤਾਂ ਆਪ ਨੂੰ
ਆ
ਹੈ।
ਖਾਣ ਨੂੰ ਨਹੀਂ ਮਿਲਦੇ ਜੀ, ਮਹਿੰਗਾਈ ਇੰਨੀ ਹੋ ਰਹੀ ਹੈ,
ਤੇ ਆਹਾ ਹਾ ਹਾ ਆਹ ਤੇਰੀ ਕਾ ਆਹ ਜਿਹੜੀ ਤੇਰੀ ਲੈਣ ਜਾਂਦੀ ਆ ਮਾਇਆ ਬਹੁਤ ਆ, ਟਿਕਦੀ ਨਹੀਂ ਤੇਰੇ ਕੋਲੇ, ਜੈ ਜੈਕਾਰ ਹੋਈ ਪਈ ਹੈ ਤੇਰੀ ਤਾਂ ਹੈ।
ਇਹ ਤਾਂ ਆਮ ਹੀ ਨਹੀਂ ਟਿਕਦੀ ਜੀ ਹੁਣ।
ਮਾਇਆ ਹੈ ਟਿਕਦੀ ਕਿਹਦੇ ਕੋਲੇ ਵੀਰੇ?
ਕਿਸੇ ਕੋਲ ਨਹੀਂ ਟਿਕਦੀ।
ਮਾਇਆ ਟੈਕਦੀ।
ਚੰਗੀਆਂ ਚੰਗੀਆਂ ਤਨਖਾਹਾਂ ਵਾਲੇ ਕੋਲੇ ਨਹੀਂ ਟਿਕਦੀ ਜੀ।
ਹੈ ਇਹਦੇ। ਅੱਛਾ ਆ ਦਿਲ ਦੀ ਗੱਲ ਨਾ ਦੱਸਿਆ ਕਰ ਕਿਸੇ ਨੂੰ।
ਆ
ਉਹ ਅਗਲਾ ਕਹਿੰਦਾ ਲੈ ਯਾਰ ਗੱਲਾਂ ਹੀ ਸਾਰੀਆਂ ਬਾਬਾ ਸੱਚ ਕਹਿ ਗਿਆ।
ਹਾਂ।
ਤੁਹਾਨੂੰ ਮੈਂ ਦੱਸਦਾ ਵੀ ਜਿਹੜੇ ਉਹ ਆ ਫਿਰਦੇ ਹੁੰਦੇ ਨਾ ਡੰਗਰ ਚਾਰਦੇ, ਜਿਹਨਾਂ ਨੂੰ ਆਪਾਂ ਕਹਿੰਦੇ ਆ ਗੁੱਜਰ, ਮੇਰੇ ਹਕੀਕਤੀ ਮੇਰੇ ਘਰੇ ਗੱਲ ਹੋਈ ਆ, ਮੈਂ ਹਕੀਕਤੀ ਗੱਲ ਦੱਸਦਾ, ਸੱਚੀ ਲਾਈਵ ਚੱਲ ਰਿਹਾ, ਮੈਂ ਤੁਹਾਨੂੰ ਦੱਸਦਾ।
ਹਾਂ।
ਮੇਰੀ ਸਿਸਟਰ ਆਈ ਹੋਈ ਸੀ ਘਰੇ, ਉਹ ਗੁੱਜਰ ਆਈ ਬਸ ਬਾਬਿਆਂ ਵਾਲਾ ਰੂਪ ਬਣਾ ਕੇ।
ਹੂੰ।
ਤੁਸੀਂ ਦੇਖੋ ਨਾਲੇ ਪੜ੍ਹਿਆ ਲਿਖਿਆ ਪਰਿਵਾਰ ਹੈ ਮੇਰਾ, ਸਾਡੇ ਮੇਰੀ ਭੈਣ ਵੀ ਸਿਸਟਰ ਵੀ ਸਾਰੇ ਪੜ੍ਹੇ ਲਿਖੇ ਨੇ।
ਠੀਕ ਹੈ।
ਤੇ ਜਦੋਂ ਆਏ ਉਹਨਾਂ ਨੂੰ ਨਾ ਘਰੇ ਆ ਕੇ ਉਹਨਾਂ ਨੂੰ ਕਹਿਤਾ ਵੀ ਤੇਰੇ ਤੇਰੇ ਨਾਲ ਆਏ ਹੁੰਦਾ ਵੀ ਤੇਰੇ ਸਹੁਰੇ ਪਰਿਵਾਰ 'ਚ ਤੇਰੇ ਨਾਲ ਆਏ ਆ, ਵੀ ਤੇਰੇ ਘਰ ਵਾਲਾ ਵੀ ਹਨਾ ਵੀ ਗੁੱਸਾ ਕਰਦਾ ਤੇਰੀ ਗੱਲ ਦਾ, ਤੇਰਾ ਫਲਾਨਾ ਆਏ ਹੁੰਦਾ ਢਿਉਂਕਾ ਹੁੰਦਾ ਹਨਾ, ਵੀ ਕਈ ਗੱਲਾਂ ਉਹਨੂੰ ਬੋਲ ਕੇ।
ਹਾਂ।
ਉਹ ਕਹਿੰਦੀ ਮੈਨੂੰ ਤਾਂ ਵੀਰੇ ਯਕੀਨ ਆ ਗਿਆ। ਉਹਨੂੰ ਪੰਜ ਪੰਜ ਸੌ ਰੁਪਈਆ ਲੈ ਕੇ ਭਰਾਵਾ, ਪੰਜ ਸੌ ਰੁਪਈਆ ਲੈ ਗਏ।
ਹਾਂ।
ਉਹੀ ਬਾਅਦ ਚ ਮੇਰੇ ਕੋਲੇ ਦੁਕਾਨ ਤੇ ਆ ਗਈ।
ਹਾਂ।
ਜਦੋਂ ਦੁਕਾਨ ਤੇ ਆਏ ਮੈਨੂੰ ਕਹਿੰਦੇ ਸਾਨੂੰ ਕਬੂਤਰ ਚਾਹੀਦੇ ਆ, ਵੀ ਕਬੂਤਰ ਲੈਣੇ ਆ। ਤੇ ਉਹ ਗਾਂਹ ਹੋਰ ਮੇਰਾ ਮਿੱਤਰ ਪਿਆਰਾ ਸੀ ਉਹਦੀ ਦੁਕਾਨ ਤੇ ਵੀ ਕਹਿੰਦੇ ਯਾਰ ਸਾਨੂੰ ਕਬੂਤਰ ਦਿਓ ਲੈ ਕੇ, ਵੀ ਅਸੀਂ ਕਬੂਤਰ ਰੱਖਣੇ ਆ। ਉਹ ਮੇਰਾ ਵੱਡਾ ਭਰਾ ਹੁਣ ਤਾਂ ਚਲੋ ਬਾਹਰ ਗਏ, ਉਹ ਉਹ ਰੱਖਦਾ ਸੀ ਕਬੂਤਰ। ਤੇ ਜਦੋਂ ਉਹ ਕਹਿੰਦਾ ਵੀ ਮੈਂ ਆ ਕੇ ਬਾਈ ਨੂੰ ਦੱਸਿਆ, ਮੈਂ ਕਿਹਾ ਯਾਰ ਬਾਈ ਐਂ ਕਰਕੇ ਘਰੋਂ ਪੰਜ ਸੌ ਰੁਪਈਆ ਲੈ ਗਏ ਯਾਰ, ਦੋ ਮੁੰਡੇ ਸੀ ਐਂ ਕਰਕੇ। ਜਦੋਂ ਮੈਂ ਸ਼ਾਮ ਨੂੰ ਗਿਆ, ਮੇਰੇ ਮੇਰੀ ਵਾਈਫ ਨੇ ਮੈਨੂੰ ਦੱਸਿਆ ਵੀ ਕਹਿੰਦੀ ਐਂ ਕਰਕੇ ਪੰਜ ਸੌ ਰੁਪਈਆ ਅੱਜ ਕੁੜੀ ਨੇ ਆਪਣੀ ਨੂੰ ਉਹਨੂੰ ਦੇਤਾ। ਮੈਂ ਕਿਹਾ ਉਹ ਤਾਂ ਮੇਰੇ ਕੋਲੇ ਆ ਕੇ ਗਏ, ਉਹ ਤਾਂ ਗੁੱਜਰ ਆ। ਕਹਿੰਦੀ ਨਹੀਂ ਉਹ ਤਾਂ ਬਾਬੇ ਸੀ। ਮੈਂ ਕਿਹਾ ਨਹੀਂ ਉਹ ਤਾਂ ਗੁੱਜਰ ਆ। ਮੈਂ ਕਿਹਾ ਵੀ ਲੈ ਤੂੰ ਪੰਜ ਸੌ ਰੁਪਈਆ ਕਢਾ ਕਿਸੇ ਤਰੀਕੇ ਨਾਲ। ਉਹ ਦੂਜੇ ਦਿਨ ਵੀਰੇ ਮੇਰੇ ਕੋਲ ਫੇਰ ਆ ਗਏ, ਮੈਂ ਕਿਹਾ ਤੁਹਾਨੂੰ ਕਬੂਤਰ ਚਾਹੀਦੇ ਆ ਹੈਂ? ਉਹ ਕਹਿੰਦੇ ਹਾਂ। ਮੈਂ ਕਿਹਾ ਵੀ ਫੜਨੇ ਤੁਹਾਨੂੰ ਆਪ ਪੈਣਗੇ, ਘਰ ਤੁਹਾਨੂੰ ਮੈਂ ਲੈ ਚੱਲਦਾ ਹੈਂ। ਮੈਂ ਕਿਹਾ ਵੀ ਲੈ ਹੁਣ ਕਬੂਤਰ ਦਈਏ ਅੱਜ।
ਹਾਂ।
ਆਖਿਆ ਮੈਂ ਵੀ ਮੈਂ ਪੰਜ ਪੰਜ ਸੌ ਰੁਪਈਆ ਵੀਰੇ ਬੰਦਾ ਮਾੜਾ ਬੰਦਾ ਮਸਾਂ ਕਮਾਉਂਦਾ, ਠੀਕ ਹੈ ਨਾ।
ਨਹੀਂ ਨਹੀਂ, ਸਹੀ ਹੈ, ਇੱਕ ਕਿਰਤੀ ਬੰਦੇ ਲਈ ਬਹੁਤ ਵੱਡੀ ਗੱਲ ਹੈ।
ਤੇ ਜਦੋਂ ਉਹ ਭਰਾਵਾ ਸ਼ਾਮ ਜਿਹਦਾ ਵਕਤ, ਮੈਂ ਕਿਹਾ ਵੀ ਆਜੋ ਤੁਹਾਨੂੰ ਕਬੂਤਰ ਦੇਵਾਂ।
ਬਹੁਤ ਔਖੀ ਗੱਲ ਹੈ।
ਮੈਂ ਵੀ ਫੜਨੇ, ਮੈਂ ਨਹੀਂ ਕਦੇ ਫੜੇ, ਫੜਨੇ ਤੁਹਾਨੂੰ ਆਪ ਪੈਣਗੇ, ਆ ਜਾਓ। ਮੈਂ ਕਿਹਾ। ਤੇ ਉਹ ਇੱਕ ਨੂੰ ਤਾਂ ਪਤਾ ਲੱਗ ਗਿਆ ਵੀ ਇੱਧਰ ਗਲੀ 'ਚ ਕੱਲ੍ਹ ਅਸੀਂ ਆਏ ਸੀ, ਇੱਕ ਤਾਂ ਭੱਜ ਗਿਆ।
ਹਾਂ।
ਇੱਕ ਦੀ ਬਾਂਹ ਫੜ ਕੇ ਬਈ ਮੈਂ ਘਰੇ ਲੈ ਗਿਆ। ਜਦੋਂ ਬਾਂਹ ਫੜ ਕੇ ਮੈਂ ਘਰੇ ਲੈ ਗਿਆ, ਮੈਂ ਕਿਹਾ ਵੀ ਐਂ ਕਰੋ ਕੋਈ ਖੁੱਡਾ। ਉਹ ਮੇਰਾ ਡੈਡੀ ਥੋੜ੍ਹਾ ਜਿਹਾ ਗਰਮ ਸੁਭਾਅ ਦਾ, ਉਹ ਕਹਿੰਦਾ ਬਾਹਰ ਲਾਓ।
ਹੂੰ।
ਉਹਨੇ ਬਾਹਰ ਟੰਬਾ ਚੱਕ ਲਿਆ ਵੀਰੇ, ਟੰਬਾ ਚੱਕ ਲਿਆ।
ਹਾਂ।
ਭਰਾਵਾ ਗੱਲ ਕੁਦਰਤੀ ਸਾਡੇ ਉਹ ਬੰਦਾ ਗਲ ਪੈ ਜਾਣਾ ਸੀ, ਉਹਦਾ ਸਾਹ ਸੁੱਕ ਗਿਆ, ਮਿੰਟੇ ਮਿੰਟੇ ਬੈਠਾ ਪੰਦਰਾਂ ਸੋਲਾਂ ਗਲਾਸ ਪਾਣੀ ਦੇ ਪੀ ਗਿਆ ਉਹ। ਹੈਂ ਉਹ ਮੇਰਾ ਡੈਡੀ, ਮੈਂ ਮੈਨੂੰ ਬਾਈ ਕਹਿੰਦਾ, ਕਹਿੰਦਾ ਮਰ ਜੂ, ਕਹਿੰਦਾ ਉਹਨੂੰ ਛੱਡ ਦੋ, ਕਹਿੰਦਾ ਕੋਈ ਨਹੀਂ, ਕਹਿੰਦਾ ਗਾਂਹ ਨੂੰ ਅਕਲ ਆ ਗਈ। ਕਈ ਭੇਖ ਦਿਖਾਵਾਈ ਵਾਲੀ ਗੱਲ ਦੀ ਆ
ਇਹ ਗੱਲ ਆ ਬਾਈ ਜਿੱਦਾਂ ਬੋਲਤ ਹੀ ਪਹਿਚਾਨੀਐ ਚੋਰ ਸਾਧ ਕੀ ਜਾਤ, ਬੋਲਣ ਤੋਂ ਪਤਾ ਲੱਗਦਾ।
ਜੀ।
ਭੇਖ ਤਾਂ ਹੁਣ ਆਪਾਂ ਸਾਧੂਆਂ ਵਾਲਾ ਪਾ ਲਈਏ, ਕੋਈ ਪਲੇਅਰਾਂ ਵਾਲਾ ਪਾ ਲਈਏ, ਵੀ ਚੱਲ ਹਾਥੀ ਆਪਣੇ ਕੋਲੇ ਚਾਰ ਪੰਜ ਹੈਗੇ, ਇੱਕ ਹਾਥੀ ਆਪਾਂ ਸੇਲ ਕਰ ਦਿੰਦੇ ਹਾਂ, ਵੇਚ ਦਿੰਦੇ
ਹੂੰ।
ਜੀ
ਹਾਂ। ਵੱਡੇ ਪਿੰਡ ਦੇ ਵਿੱਚ ਜਦੋਂ ਹਾਥੀਆਂ ਵਾਲੇ ਆ ਗਏ ਤੇ ਹਾਥੀ ਵੇਚਦੇ ਆ ਕਹਿੰਦੇ ਆਪਾਂ।
ਹਾਂ
ਇੱਕ ਮੇਰੇ ਵਰਗਾ ਕੋਈ ਮੂਰਖ ਸੀਗਾ ਪਾਗਲ, ਹੋਰ ਤਾਂ ਉਹਨੂੰ ਕੁਛ ਸੁੱਝੇ ਨਾ, ਹਾਥੀਆਂ ਹਾਥੀ ਆਲੇ ਦੁਆਲੇ ਗੇੜੇ ਹੀ ਦੇਈ ਜਾਵੇ ਹਾਥੀ ਦੇ, ਤੇ ਹਾਥੀ ਦੇ ਮੂਹਰੇ ਖੜ ਜੇ ਕਿਤੇ ਪਿੱਛੇ ਖੜ ਜੇ।
ਹੂੰ।
ਹਾਂ
ਉਹ ਹਾਥੀਆਂ ਵਾਲਿਆਂ ਨੂੰ ਪੈ ਗਈ ਟੈਨਸ਼ਨ ਵੀ ਬੰਦਾ ਕੋਈ ਪਾਰਖੂਗਾ ਜਿਹੜਾ ਘੁੰਮੀ
ਜਿਹੜਾ ਘੁੰਮੀ ਜਾਂਦਾ ਆਸੇ ਪਾਸੇ।
ਇਹ ਆਸੇ ਪਾਸੇ ਘੁੰਮੀ ਜਾਂਦਾ।
ਜਾਂਦਾ ਵਾ, ਵੀ ਇੱਥੇ ਆਪਣੀ ਭਾਨੀ ਮਾਰੂਗਾ, ਵੀ ਜੇ ਕਿਸੇ ਨੇ ਕਹਿਤਾ ਵੀ ਮਾੜੀ ਬਰੀਡ ਆ, ਵੀ ਕੋਈ
ਹਾਂ, ਆ ਜਾ ਨੁਕਸ ਕੱਢ ਦੂ
ਹਾਂ
ਮਾੜੀ ਨਸਲ ਦਾ ਹਾਥੀ ਆ, ਨੁਕਸ ਕੱਢ
ਕੋਈ ਨਾ ਕੋਈ।
ਹਾਂ
ਦੂ, ਹਾਂ ਵੀ ਇਹ ਹਾਥੀ ਨਹੀਂ ਆਪਣਾ ਵਿਕਦਾ।
ਹਾਂ,
ਹਾਂ
ਉਹ ਦੂਜੇ ਨੂੰ ਉਹਨੇ ਕਿਹਾ ਵੀ ਇਸ਼ਾਰਾ ਕੀਤਾ ਵੀ ਇਹਨੂੰ ਇੱਧਰ ਬੁਲਾ। ਉਹਨੇ ਇੱਕ ਪਾਸੇ ਬੁਲਾ ਕੇ, ਹੁਣ ਜਿਵੇਂ ਆਪਾਂ ਆਮ ਹੀ ਰਿਸ਼ਵਤ ਦਿੰਨੇ ਆ, ਪਤਾ ਹੀ ਆ ਤੁਹਾਨੂੰ, ਤੇ ਵੀ ਆ ਉਹਦੀ ਜੇਬ ਦੇ ਵਿੱਚ ਸੌ ਰੁਪਈਆ ਪਾਤਾ
ਹਾਂ
ਚੁੱਪ ਕਰ ਜਾ।
ਵੀ ਤੂੰ ਚੁੱਪ ਕਰ ਜਾ, ਚੁੱਪ ਕਰਕੇ ਖੜ ਜਾ, ਹਾਥੀ ਵਿਕ ਲੈਣ ਦੇ, ਤੈਨੂੰ ਕੀ ਹੁੰਦਾ, ਤੇਰਾ ਕੀ ਆ।
ਹੂੰ।
ਤੇ ਉਹ ਜਦੋਂ ਭਾਈ ਉਹ ਨਾ ਹਟਿਆ, ਉਹ ਫੇਰ ਆ ਗਿਆ,
ਹੂੰ
ਪੈਸੇ ਲੈ ਗਿਆ, ਫੇਰ ਆ ਗਿਆ।
ਫੇਰ ਆ ਗਿਆ, ਹਾਂ ਫੇਰ ਆਲੇ ਦੁਆਲੇ ਗੇੜੇ ਕੱਢੀ ਜਾਵੇ ਵੀ ਹਾਥੀ।
ਪੈਸੇ ਲੈ ਕੇ ਫੇਰ ਆ ਗਿਆ। ਹੂੰ
ਉਹ ਕਹਿੰਦਾ ਯਾਰ ਵੀ ਕੰਮ ਔਖਾ ਵੀ ਲੱਗਦਾ, ਵੀ ਪੈਸੇ ਕਿੰਨੇ ਦਿੱਤੇ ਸੀ? ਉਹ ਕਹਿੰਦਾ ਮੈਂ ਤਾਂ ਸੌ ਰੁਪਈਆ ਦਿੱਤਾ। ਉਹ ਕਹਿੰਦਾ ਯਾਰ ਸੌ ਕਿੱਥੇ, ਉਹਨੂੰ ਪੰਜ ਸੌ ਦੇ ਵੀ ਆਪਦੇ ਘਰੇ ਜਾਊਗਾ, ਵੀ ਹਾਥੀ ਵਿਕ ਜੂ।
ਵੀ ਹਾਥੀ ਵਿਕ ਲੈਣ ਦੇ ਆਪਣਾ। ਹਾਂ
ਤੇ ਜਦੋਂ ਬਾਈ ਗੱਲ ਮੁੱਕਦੀ, ਤੁਹਾਨੂੰ ਮੁਕਾਵਾਂ ਮੈਂ ਗੱਲ ਕਰਾਂ, ਤੇ ਹਾਥੀ ਉਹ ਕਹਿੰਦੇ ਵੀ ਔਖਾ ਕੰਮ ਆ। ਜਦੋਂ ਤੀਜੀ ਵਾਰੀ ਫੇਰ ਆਇਆ ਤੇ ਉਹ ਕਹਿੰਦਾ ਵੀ ਭਾਈ ਯਾਰ ਵੀ ਜਾਂ ਤਾਂ ਸਾਨੂੰ ਸਿੱਧਾ ਹੀ ਦੱਸ ਦੇ ਵੀ ਤੂੰ ਪੈਸੇ ਲੈਣੇ ਕਿੰਨੇ ਆ, ਵੀ ਕਿੰਨੇ ਪੈਸੇ ਚਾਹੀਦੇ ਆ, ਤੈਨੂੰ ਕੀ ਗੱਲਬਾਤ ਆ। ਉਹ ਕਹਿੰਦਾ ਚਲੋ ਪੈਸਿਆਂ ਦੀ ਤਾਂ ਗੱਲ ਛੱਡੋ, ਮੈਨੂੰ ਇਹ ਦੱਸੋ ਵੀ ਹਾਥੀ ਦਾ ਮੂੰਹ ਕਿੱਥੇ ਆ, ਵੀ ਮੂੰਹ ਕਿੱਥੇ ਕਿਹੜੇ ਪਾਸੇ ਆ, ਵੀ ਮੂਹਰੇ ਆ ਕਿ ਮਗਰ ਆ।
ਹਾਂ
ਉਹਨੇ ਚਾਰ ਮਾਰੇ ਉਹਦੇ ਥੱਪੜ, ਉਹ ਕਹਿੰਦੇ ਆ ਵੀ ਫੜਾ ਜਿਹੜੇ ਜੇਬ 'ਚ ਤੇਰੇ ਪੈਸੇ ਆ। ਵੀ ਉਹ ਉਹ ਕਹਿੰਦੇ ਉੱਥੇ ਹੀ ਆ ਜਿੱਥੇ ਸੁੰਡ ਆ।
ਇਹ
ਉਹ ਕਹਿੰਦੇ ਆਪਾਂ ਤਾਂ ਵੀ ਪਤਾ ਹੀ ਹੁਣ ਲੱਗੇ ਤਾਂ ਕੋਈ ਮੂਰਖ ਆ ਪਾਗਲ ਆ, ਆਪਾਂ ਤੈਨੂੰ ਬਹੁਤ ਸਿਆਣਾ ਸਮਝੀ ਗਏ, ਵਿਦਵਾਨ ਸਮਝੀ ਗਏ, ਵੀ ਪਤਾ ਨਹੀਂ ਕਿੱਡਾ ਹੈਗਾ, ਵੀ
ਹਾਂ ਬਸ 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 ਬਿਲਕੁਲ
ਬੋਲਣ ਤੇ ਪਤਾ ਲੱਗਿਆ।
ਬੋਲਣ ਤੋਂ ਪਤਾ ਲੱਗਿਆ।
ਬਿਲਕੁਲ
ਉਹ ਕਹਿੰਦੇ ਪਹਿਲੇ ਹੀ ਬੋਲ ਦਿੰਦਾ ਸੀ ਤੈਨੂੰ ਐਵੇਂ, ਨਾਲੇ ਆਪਣਾ ਟਾਈਮ ਖਰਾਬ ਕਰੀਏ ਨਾਲੇ ਤੁਹਾਡਾ ਕਰੀ ਜਾਂਦੇ ਆ।
ਬਿਲਕੁਲ ਜੀ।
ਤੇ ਇਦਾਂ ਵਾਹਿਗੁਰੂ।
ਇਦਾਂ ਇਦਾਂ ਕੁਝ ਵਾਪਰਦਾ।
ਗੱਲ ਉਹੀ ਹੋ ਗਈ ਨਾ, ਜਿਵੇਂ ਰਾਜੇ ਦੇ ਇੱਕ ਰਾਜ 'ਚ ਕੋਈ ਵਿਦਵਾਨ ਪੰਡਤ ਬ੍ਰਾਹਮਣ ਆ ਗਿਆ ਤੇ ਉਹਨੇ ਜਦੋਂ ਕਿਹਾ ਵੀ ਰਾਜਾ ਮੈਂ ਬਹੁਤ ਵੀ ਮੈਂ ਛੇ ਸ਼ਾਸਤਰ, ਸਤਾਈ ਸਿਮਰਤੀਆਂ, ਚਾਰ ਵੇਦ, ਸਾਰੀਆਂ ਚੀਜ਼ਾਂ ਦਾ ਮੈਨੂੰ ਵੀ ਬਵੰਜਾ ਉਪਨਿਸ਼ਦ, ਇੱਕ ਗਿਣਤਰੀ ਮੰਤਰ ਜਿਹੜਾ ਬਣਦਾ ਨਾ ਇੱਕ ਸੌ ਅੱਠ ਬਣਦਾ, ਜਿਹੜੀ ਇਹ ਸਾਰੀ ਚੀਜ਼ਾਂ ਦੀ ਗਿਣਤੀ ਕਰਕੇ ਨਾ ਇੱਕ ਸੌ ਅੱਠ ਬਣਦਾ।
ਇੱਕ ਸੌ ਅੱਠ ਬਣਦਾ ਤਾਂ ਹੀ ਮਾਲਾ ਦੇ ਮਣਕੇ ਹਿਸਾਬ ਨਾਲ ਹਨਾ।
ਨਹੀਂ ਨਹੀਂ ਇਹ ਜਿਹੜਾ ਇੱਕ ਸੌ ਅੱਠ ਦਾ ਮਤਲਬ ਹੈ, ਹੁਣ ਇਹ ਵੀ ਤੁਹਾਨੂੰ ਮੈਂ ਮਤਲਬ ਦੱਸਦਾ।
ਅੱਛਾ, ਸ਼੍ਰੀ ਇੱਕ ਸੌ ਅੱਠ ਲਿਖਿਆ ਹੁੰਦਾ ਜਿਹੜਾ
ਜਿਹੜਾ ਲਿਖਿਆ ਨਾ ਵੀ ਫਲਾਨੀ ਗੱਡੀ ਤੇ ਸ੍ਰੀ ਸ੍ਰੀ ਇੱਕ ਸੌ ਅੱਠ, ਵੀ ਫਲਾਨਾ ਇੱਕ ਹਜ਼ਾਰ ਅੱਠ ਵੀ ਲਿਖ ਦਿੰਦੇ।
ਇਹ ਇੱਕ ਸੌ ਅੱਠ। ਹਾਂ, ਹੁਣ ਇੱਕ ਹਜ਼ਾਰ ਅੱਠ ਵੀ ਹੋ ਗਿਆ।
ਮੈਂ ਇੱਕ ਬਾਬੇ ਮੇਰਾ ਮਿੱਤਰ ਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਬਾ ਵੀ ਵੀ ਉਹ ਫਲਾਨਿਆਂ ਦੀ ਦੂਜੇ ਡੇਰੇ ਵਾਲਿਆਂ ਦੀ ਇੱਕ ਸੌ ਅੱਠ ਲਿਖਿਆ, ਵੀ ਤੁਸੀਂ ਇੱਕ ਹਜ਼ਾਰ ਅੱਠ ਲਿਖਿਆ। ਕਹਿੰਦਾ ਨਾ ਨਾ, ਮੈਨੂੰ ਕਹਿੰਦਾ ਚਾਹੇ ਜੇ ਉਹਨੇ ਇੱਕ ਜ਼ੀਰੋ ਵੱਧ ਲਾ ਲਈ, ਮੈਂ ਇੱਕ ਜ਼ੀਰੋ ਹੋਰ ਲਾਊ, ਮੈਨੂੰ ਮਤਲਬ ਦਾ ਕੱਖ ਨਹੀਂ ਪਤਾ, ਪਰ ਮੈਂ ਇੱਕ ਜ਼ੀਰੋ ਵੱਧ ਲਾਉਣੀ ਲਾਉਣੀ ਆ।
ਹੂੰ।
ਇੱਕ ਸੌ ਅੱਠ ਤਾਂ ਮੰਤਰ ਜਿਹੜੇ ਜਿਹੜੇ ਸ਼ਾਸਤਰ ਵੇਦ ਗਿਆਤਾ ਜਿਨ੍ਹਾਂ ਨੂੰ ਹੁੰਦਾ ਸੀ, ਉਹ ਇੱਕ ਸੌ ਅੱਠ ਵੱਜਦਾ ਸੀ। ਔਰ ਜਣਾ ਖਣੀ ਇੱਕ ਸੌ ਅੱਠ ਲਿਖੀ ਬੈਠਾ ਬਾਬਾ ਫਲਾਨਾ ਬ੍ਰਹਮ ਗਿਆਨੀ ਦੀ ਇੱਕ ਸੌ ਅੱਠ।
ਇੱਕ ਸੌ ਅੱਠ ਲਿਖੀ ਬੈਠ। ਇੱਕ ਹਜ਼ਾਰ ਅੱਠ।
ਇੱਕ ਹਜ਼ਾਰ ਅੱਠ ਦਾ ਮਤਲਬ ਹੀ ਨਹੀਂ ਪਤਾ ਲੋਕਾਂ ਨੂੰ, ਦੱਸੋ ਕੀ ਇੱਕ ਹਜ਼ਾਰ ਅੱਠ ਦਾ, ਮੈਨੂੰ ਦੱਸੋ ਕੀ ਮਤਲਬ ਇੱਕ ਹਜ਼ਾਰ ਅੱਠ ਦਾ, ਮਤਲਬ ਹੀ ਨਹੀਂ ਹੈ ਕੋਈ। ਤੇ ਉਹ ਜਿਵੇਂ ਉਹਨਾਂ ਨੇ ਇੱਕ ਸੌ ਅੱਠ ਦਾ ਗਿਆਨ ਕਰਕੇ ਅਧਿਐਨ ਕਿਸੇ ਰਾਜੇ ਦੇ ਰਾਜ 'ਚ ਵਗ ਗਿਆ, ਤੇ ਉਹ ਕਹਿੰਦਾ ਵੀ ਰਾਜਨ ਮੈਨੂੰ ਸਭ ਚੀਜ਼ਾਂ ਦਾ ਗਿਆਨ ਆ, ਵੀ ਮੇਰੇ ਨਾਲ ਕੋਈ ਤੇਰਾ ਬੰਦਾ ਕੋਈ ਤਕਰਾਰ ਕਰੇ, ਮੇਰੇ ਨਾਲ ਕੋਈ ਵਿਚਾਰ ਕਰੇ, ਮੈਨੂੰ ਜਿੱਤੇ।
ਹੂੰ। ਜੀ।
ਰਾਜੇ ਨੇ ਆਪਦੇ ਅਹਿਲਕਾਰਾਂ ਨੂੰ, ਵਜ਼ੀਰਾਂ ਨੂੰ, ਵੇਦ ਪਾਠੀਆਂ ਨੂੰ ਪੁੱਛਿਆ, ਉਹ ਕਹਿੰਦੇ ਵੀ ਨਾ, ਸਾਡੇ ਹੱਥ ਖੜੇ ਆ, ਅਸੀਂ ਨਹੀਂ, ਇਹ ਬਹੁਤ ਬੰਦਾ ਪੜ੍ਹਿਆ ਲਿਖਿਆ ਵਿਦਵਾਨ ਆ, ਵੀ ਅਸੀਂ ਨਹੀਂ ਉਹ ਕਰ ਸਕਦੇ। ਉਹ ਕਹਿੰਦਾ ਮੇਰੇ ਰਾਜ 'ਚ ਕੋਈ ਵੀ ਨਹੀਂ ਹੈ ਇਹੋ ਜਿਹਾ। ਉਹਨੇ ਢੰਡੋਰਾ ਪਟਵਾਤਾ ਵੀ ਲੱਭ ਕੇ ਲਿਆਓ ਕੋਈ ਬੰਦਾ ਹੋਵੇ, ਤੇ ਨਾਲ ਹੀ ਸ਼ਰਤ ਰੱਖਤੀ ਵੀ ਜੇ ਬੰਦਾ ਗਲਤ ਹੋ ਗਿਆ ਮੈਂ ਉਹਦਾ ਸਿਰ ਕਲਮ ਕਰੂੰਗਾ, ਮੈਂ ਮਾਰੂੰਗਾ ਉਹਨੂੰ।
ਠੀਕ ਹੈ।
ਤੇ ਉਹ ਇੱਕ ਅੰਨਾ ਬੰਦਾ, ਇੱਕ ਅੱਖ ਤੋਂ ਕਾਣਾ, ਠੀਕ ਹੈ, ਤੇ ਜਵਾਨ ਹੈ ਨਹੀਂ, ਕੰਨਾਂ ਤੋਂ ਵੀ ਸੁਣਦਾ ਘੱਟ ਆ। ਉਹ ਕਹਿੰਦਾ ਵੀ ਮੈਂ ਜਵਾਬ ਦੇਊਂਗਾ। ਅੱਖੋਂ ਕਾਣਾ, ਗੱਲ ਨੂੰ ਸਿੱਟੇ ਹੋਣਾ, ਜਵਾਨ ਹੈ ਨਹੀਂ, ਕੰਨਾਂ ਤੋਂ ਵੀ ਬੋਲਾ।
ਹੂੰ।
ਉਹ ਆ ਗਿਆ ਜੀ, ਕਹਿੰਦਾ ਵੀ ਰਾਜਾ ਮੈਂ ਦੇਊਂਗਾ ਜਵਾਬ। ਕਹਿੰਦਾ ਉਹ ਨਾ ਤੂੰ ਕਿਵੇਂ ਦੇਵੇਂਗਾ, ਨਾ ਤੂੰ ਬੋਲ ਸਕਦਾ, ਨਾ ਤੈਨੂੰ ਸੁਣਦਾ, ਅੱਖ ਤੋਂ ਵੀ ਕਾਣਾ ਤੂੰ, ਤੇ ਤੈਨੂੰ ਮੌਤ ਪਤਾ? ਉਹ ਕਹਿੰਦਾ ਹਾਂ ਮੈਨੂੰ ਪਤਾ।
ਹੂੰ।
ਉਹ ਵੇਦ ਪਾਠੀ ਸਾਹਮਣੇ ਬਹਿ ਗਿਆ। ਉਹ ਕਹਿੰਦਾ ਵੀ ਕਿਵੇਂ ਵਿਚਾਰ ਕਰਾਂਗੇ? ਉਹ ਕਹਿੰਦਾ ਇਸ਼ਾਰਿਆਂ ਦੇ ਨਾਲ, ਵੀ ਤੂੰ ਮੈਨੂੰ ਇਸ਼ਾਰਾ ਕਰੀ, ਮੈਂ ਤੈਨੂੰ ਇਸ਼ਾਰਾ ਕਰੂੰਗਾ।
ਹੂੰ।
ਤੇ ਉਹ ਜਦੋਂ ਉਹਨੇ ਐ ਇਸ਼ਾਰੇ ਕੀਤੇ, ਉਹ ਕਹਿੰਦਾ ਵੀ ਚਲੋ ਠੀਕ ਹੈ ਜੀ, ਵੀ ਦੋ ਗੱਲਾਂ ਦੋ ਸਵਾਲ ਪੁੱਛਣੇ ਆ, ਵੀ ਦੋ ਸਵਾਲਾਂ 'ਚ ਜੇ ਕੋਈ ਜਿੱਤ ਗਿਆ ਤਾਂ ਠੀਕ ਹੈ। ਤੇ ਜਦੋਂ ਉਹਨੇ ਵੇਦ ਪਾਠੀ ਨੇ ਕਿਹਾ ਵੀ ਇੱਕ, ਉਹ ਗਾਂਹ ਕਾਣੇ ਬੰਦੇ ਨੇ ਦੋ ਉਂਗਲਾਂ ਖੜੀਆਂ ਕਰਤੀਆਂ, ਉਹਨੇ ਹੱਥ ਜੋੜਤੇ। ਉਹ ਫੇਰ ਉਹ ਕਹਿੰਦਾ ਪੰਜ, ਵੇਦ ਪਾਠੀ ਕਹਿੰਦਾ, ਤੇ ਗਾਂਹ ਉਹਨੇ ਐ ਮੁੱਕੀ ਵੱਟ ਕੇ ਉਹਨੂੰ ਐਂ ਦਿਖਾਤੀ। ਤੇ ਉਹ ਕਹਿੰਦਾ ਜੀ ਉਹਨੇ ਮੱਥਾ ਟੇਕਦਾ, ਕਹਿੰਦਾ ਜੀ ਇਹ ਜਿੱਤ ਗਿਆ ਕਾਣਾ ਬੰਦਾ ਤੇ ਮੈਂ ਉਹ ਹੋ ਗਿਆ।
ਹਾਂ।
ਤੇ ਉਹ ਲੋਕੀ ਕਹਿਣ ਵੀ ਯਾਰ ਜਿਹੜਾ ਬੰਦੇ ਦਾ ਜਵਾਬ ਹੀ ਆਪਾਂ ਨੂੰ ਨਹੀਂ ਆਇਆ, ਵੀ ਇਹਨੇ ਇੱਕ ਮਿੰਟ 'ਚ ਹੀ ਦੇਤਾ ਬੰਦੇ ਨੇ,
ਹਾਂ।
ਹਾਂ, ਮੈंने ਹਰਾ ਵੀ ਦਿੱਤਾ, ਹਾਂ।
ਹੈਂ, ਵੀ ਇਹਨੇ ਬੜਾ ਉਹ ਕੀਤਾ। ਤੇ ਉਹ ਕਹਿੰਦਾ ਵੀ ਉਹ ਵੇਦ ਪਾਠੀ ਨੂੰ ਕਹਿੰਦੇ ਵੀ ਤੁਸੀਂ ਕੀ ਪੁੱਛਿਆ ਸੀ? ਕਹਿੰਦਾ ਮੈਂ ਉਹਨੂੰ ਕਿਹਾ ਵੀ ਪਰਮਾਤਮਾ ਇੱਕ ਹੈ। ਉਹ ਕਹਿੰਦਾ ਵੀ ਨਹੀਂ, ਉਹਨੇ ਮੈਨੂੰ ਦੋ ਉਂਗਲਾਂ ਕਰਤੀ ਵੀ ਉਹਦਾ ਦੋ ਰੂਪ ਨੇ, ਨਿਰਾਕਾਰ ਤੇ ਸਾਰਾਕਾਰ, ਵੀ ਦੋ ਸਰੂਪ ਨੇ ਪਰਮਾਤਮਾ ਦਾ।
ਹੂੰ।
ਤੇ ਉਹ ਕਹਿੰਦਾ ਮੈਂ ਉਹਨੂੰ ਕਿਹਾ ਵੀ ਪੰਜਾਂ ਤੱਤਾਂ ਦਾ ਪੂਤਲਾ ਇਨਸਾਨ। ਉਹ ਕਹਿੰਦਾ ਵੀ ਜਦੋਂ ਪੰਜ ਤੱਤ ਇਕੱਠੇ ਹੁੰਦੇ ਆ ਫੇਰ ਵੀ ਪ੍ਰਕਿਰਤੀ ਆ ਬੰਦੇ ਦੀ, ਪੰਜ ਤੱਤਾਂ ਦਾ ਪੂਤਲਾ ਫੇਰ ਬਣਦਾ। ਤੇ ਕਹਿੰਦਾ ਫਿਰ ਮੈਨੂੰ ਉਹ ਜਿੱਤ ਗਿਆ। ਤੇ ਜਦੋਂ ਉਹਨੂੰ ਅੰਨੇ ਨੂੰ ਆ ਕੇ ਪੁੱਛਿਆ, ਕਾਣੇ ਨੂੰ ਆ ਕੇ ਪੁੱਛਿਆ ਵੀ ਤੂੰ ਕੀ ਕਿਹਾ ਸੀ? ਕਹਿੰਦਾ ਉਹਨੇ ਮੈਨੂੰ ਇੱਕ ਉਂਗਲੀ ਦਿਖਾਈ ਵੀ ਤੇਰੀ ਇੱਕ ਅੱਖ ਕਾਣੀ ਆ, ਮੈਂ ਇਹ ਵੀ ਕੱਢ ਦੂੰ। ਕਹਿੰਦਾ ਮੈਂ ਉਹਨੂੰ ਕਿਹਾ ਮੈਂ ਤੇਰੀਆਂ ਦੋਨੇ ਕੱਢ ਦੂੰ,
ਹੂੰ। ਹੂੰ।
ਵੀ ਮੈਂ ਤੇਰੀਆਂ ਦੋਨੇ ਕੱਢ ਦੂੰ। ਕਹਿੰਦਾ ਉਹਨੇ ਮੈਨੂੰ ਹੱਥ ਚੱਕਿਆ, ਪੰਜ ਉਂਗਲਾਂ ਦਿਖਾਈਆਂ, ਤੇ ਮੈਂ ਉਹਨੂੰ ਕਿਹਾ ਮੈਂ ਘਸੁੰਨ ਮਾਰ ਕੇ ਤੇਰਾ ਮੂੰਹ ਭੰਨ ਦੂੰ।
ਹਾਂ।
ਹੂੰ।
ਗਿਆਨ ਦੀ ਗੱਲ ਹੈ ਨਾ, ਉਹ ਕਈ ਵਾਰੀ ਗਿਆਨ ਉਲਟਾ ਪੈ ਜਾਂਦਾ, ਦਿਖਾਵਾ ਕੁਝ ਹੋਰ ਆ, ਅੰਦਰ ਕੁਝ
ਹਾਂ,
ਅੰਦਰ
ਹੋਰ ਆ
ਉਧਰ ਕੋਈ ਹੋਰ
ਕੁਛ ਹੋਰ ਆ।
ਜੀ। ਇਹ ਕੋਈ ਵੱਖਰੀ ਚੀਜ਼ ਆ, ਕੋਈ ਹੋਰ ਚੱਲ ਰਿਹਾ, ਕੁਝ ਹੋਰ ਚੱਲ ਰਿਹਾ।
ਹੈ। ਹੋਰ।